ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Punjabi World Wide ਟੀਵੀ ਦੇ ਨਾਲ ਤੇ ਮੈਂ ਪ੍ਰਦੀਪ, ਮੈਂ ਤੁਹਾਨੂੰ ਹਾਜ਼ਰ ਹਾਂ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜੀ ਦੇਨੋਵਾਲ ਬਸਤੀ ਸੈਂਸੀਆਂ, ਜਿੱਥੇ ਅੱਜ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਵਿੱਚ ਪੁਲਿਸ ਪ੍ਰਸ਼ਾਸਨ ਤੇ ਨਾਲ ਸਮਾਜਿਕ ਲੋਕ ਜਿਹੜੇ ਜੁੜੇ ਹੋਏ ਨੇ। ਅੱਜ ਇੱਥੇ ਜੇਸੀਬੀ ਚੱਲੇਗੀ, ਬੁਲਡੋਜ਼ਰ ਚੱਲੇਗਾ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਇੱਥੇ ਲੋਕ ਹਾਜ਼ਰ ਨੇ, ਪੁਲਿਸ ਹਾਜ਼ਰ ਆ। ਇਸ ਦਾ ਕਾਰਨ ਕੀ ਰਹੇਗਾ, ਇਹ ਵੀ ਦੱਸਾਂਗੇ। ਗੜਸ਼ੰਕਰ ਪੁਲਿਸ ਪ੍ਰਸ਼ਾਸਨ ਇੱਥੇ ਪੂਰੀ ਤਰ੍ਹਾਂ ਹਾਜ਼ਰ ਹੈ। ਕਿੱਥੇ ਕਿੱਥੇ ਪੰਜਾ ਚੱਲੇਗਾ, ਕਿੱਥੇ ਕਿੱਥੇ ਕੀ ਹੋਏਗਾ। ਹਾਲਾਂਕਿ ਬਹੁਤ ਸਾਰੇ ਲੋਕਾਂ ਦੇ ਮਨ 'ਚ ਭੁਲੇਖਾ ਕਿ ਇਹ ਪੰਜਾ ਜਿਹੜਾ ਨਸ਼ੇ ਵਾਲਾ, ਇਹ ਨਸ਼ੇ ਵਾਲਾ ਨਹੀਂ, ਇਹ ਜ਼ਮੀਨੀ ਪੰਚਾਇਤ ਤੇ ਨਜਾਇਜ਼ ਕਬਜ਼ੇ ਦੀ ਜਿਹੜੀ ਆ ਉਹ ਅੱਜ ਪੰਚਾਇਤ ਜਿਹੜੇ ਆ ਨਜਾਇਜ਼ ਕਬਜ਼ੇ ਛਡਾਉਣ ਦੇ ਲਈ ਇੱਥੇ ਇੰਨੀ ਪੁਲਿਸ ਫੋਰਸ ਜਿਹੜੀ ਆ ਹਾਜ਼ਰ ਹੋਈ ਹੈ। ਤੁਹਾਨੂੰ ਦਿਖਾਵਾਂਗੇ, ਲਾਈਵ ਚੱਲ ਰਿਹਾ, ਦੇਖ ਸਕਦੇ ਹੋ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਤੇ ਪੁਲਿਸ ਦੇ ਵੱਡੇ ਆਲਾ ਅਫਸਰ ਜਿਹੜੇ ਇੱਥੇ ਹਾਜ਼ਰ ਹੋਏ ਨੇ। ਸਾਰੇ ਲਾਈਵ ਨਾਲ ਜੁੜੇ ਰਹੋ। ਬਹੁਤ ਵੱਡੀ ਗਿਣਤੀ ਵਿੱਚ ਸਾਬਕਾ ਸਰਪੰਚ ਇੱਥੇ ਹਾਜ਼ਰ ਨੇ। ਕੈਮਰਾ ਪਰਸਨ ਗੁਰਮੁਖ ਸਿੰਘ ਬੇਨਤੀ ਕਰੂੰਗਾ ਕਿ ਵੱਡੀ ਗਿਣਤੀ ਵਿੱਚ ਦਿਖਾਇਆ ਜਾਵੇ ਕਿ ਕੌਣ ਕੌਣ ਇੱਥੇ ਹਾਜ਼ਰ ਆ, ਕੌਣ ਕੌਣ ਨਹੀਂ। ਸੀਆਈਡੀ ਦੀ ਗੱਲ ਕਰੀਏ, ਐਂਟੀ ਫੋਰਸ ਦੀ ਗੱਲ ਕਰੀਏ ਤਾਂ ਬਹੁਤ ਪੁਲਿਸ ਜਿਹੜੀ ਇੱਥੇ ਹਾਜ਼ਰ ਆ, ਉਹ ਦਿਖਾਵਾਂਗੇ ਕਿ ਕਿਵੇਂ ਕਿਵੇਂ ਵੱਡੇ ਆਲਾ ਅਫਸਰ ਇੱਥੇ ਮਨ- ਜਿਹੜੇ ਆ ਬੀਡੀਪੀਓ ਮੈਡਮ ਤੇ ਵੱਡੇ ਵੱਡੇ ਅਫਸਰ ਜਿਹੜੇ ਇੱਥੇ ਮੌ- ਮੌਜੂਦ ਨੇ। ਪੰਚਾਇਤੀ ਨਜਾਇਜ਼ ਜਿਹੜੀ ਆ ਜ਼ਮੀਨ ਨੂੰ ਛਡਾਉਣ ਦੇ ਲਈ। ਹਾਲਾਂਕਿ ਪੀਲਾ ਬੁਲਡੋਜ਼ਰ ਨਸ਼ਿਆਂ ਵਿਰੁੱਧ ਯੁੱਧ ਵੀ ਚੱਲਦਾ, ਇਹ ਨਸ਼ਿਆਂ ਵਿਰੁੱਧ ਯੁੱਧ ਜਿਹੜਾ ਬੁਲਡੋਜ਼ਰ ਉਹ ਨਹੀਂ ਆ। ਕਲੀਅਰ ਕਰ ਦਈਏ ਕਿ ਅੱਜ ਜਿਹੜਾ ਬੁਲਡੋਜ਼ਰ ਚੱਲ ਰਿਹਾ ਉਹ ਪੰਚਾਇਤੀ ਜ਼ਮੀਨ ਨੂੰ ਕਬਜ਼ੇ ਵਿੱਚ ਲੈਣ ਦੇ ਲਈ ਆ, ਕਿ ਕਬਜ਼ੇ ਵਿੱਚ ਲਿਆ ਹੋਇਆ ਤੇ ਉਸ ਦੇ ਬਾਵਜੂਦ ਵੀ ਜਿਹੜਾ ਇੱਥੇ ਨਜਾਇਜ਼ ਕਬਜ਼ਾ ਹੋਇਆਗਾ, ਉਹਦੇ ਚੱਲਦੇ ਆਏ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਲਾਈਵ ਚੱਲ ਰਿਹਾ। ਵੱਡੇ ਵੱਡੇ ਆਲਾ ਅਫਸਰ ਪੁਲਿਸ ਦੇ ਜਿਹੜੇ ਆ, ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਬਹੁਤ ਵੱਡੇ ਵੱਡੇ ਅਫਸਰ ਇੱਥੇ ਹਾਜ਼ਰ ਨੇ। ਦੇਖ ਸਕਦੇ ਹੋ ਵੱਡੀ ਗਿਣਤੀ 'ਚ ਸਾਬਕਾ ਸਰਪੰਚ ਇੱਥੇ ਹਾਜ਼ਰ ਨੇ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਸਰ, ਅੱਜ ਦਾ ਜਿਹੜਾ ਮਿਸ਼ਨ ਹੈਗਾ, ਅਸੀਂ ਲਾਈਵ ਹੈਗੇ ਜੀ, ਕੀ ਹੈਗਾ?
ਜੀ, ਅੱਜ ਅਸੀਂ ਇਹ ਪੁਲਿਸ ਸਟੇਸ਼ਨ ਸਾਡਾ ਗੜਸ਼ੰਕਰ ਹੈਗਾ, ਇੱਥੇ ਪਿੰਡ ਦੇਨੋਵਾਲ ਖੁਰਦ ਹੈ ਇੱਥੇ ਜਿਹੜੀ ਇਹ ਬਸਤੀ ਹੈ, ਇਹਦੇ ਵਿੱਚ ਸਾਨੂੰ ਯਹਾਂ ਕੇ ਬੀਡੀਪੀਓ ਸਾਹਿਬ ਨੇ ਡੀਸੀ ਸਾਹਿਬ ਨੂੰ ਲਿਖਿਆ ਸੀਗਾ ਕਿ ਇਲੀਗਲ ਐਨਕਰੋਚਮੈਂਟ ਕੀਤੀ ਹੋਈ ਹੈ, ਐਂਡ ਅੱਜ ਇਹ ਇਲੀਗਲ ਐਨਕਰੋਚਮੈਂਟ ਨੂੰ ਢਾਣ ਵਾਸਤੇ, ਕਬਜ਼ਾ ਲੈਣ ਵਾਸਤੇ ਇਹਨਾਂ ਨੇ ਪੁਲਿਸ ਇਮਦਾਦ ਸਾਡੇ ਤੋਂ ਮੰਗੀ ਸੀਗੀ।
ਜੀ।
ਐਂਡ because ਜਿਹੜੇ ਬੰਦੇ ਹੈਗੇ ਇਹ ਕਾਫੀ ਕ੍ਰਿਮੀਨਲ ਐਲੀਮੈਂਟਸ ਹੈ, ਕਾਫੀ ਪਰਚੇ ਇਹਨਾਂ ਤੇ ਦਰਜ ਹੈ। ਨੀਅਰ ਅਬਾਊਟ ਇਹ ਨੌ ਇੰਡੀਵਿਜੂਅਲਸ ਹੈ ਜਿਨ੍ਹਾਂ ਨੇ ਐਨਕਰੋਚਮੈਂਟ ਕੀਤੀ ਹੈ, ਐਂਡ ਟੋਟਲ ਇਹਨਾਂ ਦੇ ਪਰਿਵਾਰਿਕ ਮੈਂਬਰਾਂ ਇਹਨਾਂ ਦੇ ਸਮੇਤ ਲਗਭਗ ਸੌ ਐਫ ਆਈ ਆਰਸ ਇਹਨਾਂ ਤੇ ਦਰਜ ਹੈ। ਤੋ ਇਹ ਕ੍ਰਿਮੀਨਲ ਐਲੀਮੈਂਟਸ ਨੂੰ ਦੇਖਦੇ ਹੋਏ ਇੱਥੇ ਕਾਫੀ ਹੈਵੀ ਪੁਲਿਸ ਫੋਰਸ ਅਸੀਂ ਡਿਪਲੋਏ ਕੀਤੀ ਹੈ ਸ- ਤਾਂ ਕਿ ਇਹ ਸੁਖਾਵੇ ਢੰਗ ਨਾਲ ਇਹ ਜੋ ਇਲੀਗਲ ਐਨਕਰੋਚਮੈਂਟ ਹੈ ਇਹਨੂੰ ਢਾਇਆ
ਸਰ, ਸਮਾਂ ਪਹਿਲਾਂ ਨਿਸ਼ਚਿਤ ਕੀਤਾ ਗਿਆ ਸੀ, ਪਰ ਕਿਤੇ ਨਾ ਕਿਤੇ ਪੁਲਿਸ ਵੱਲੋਂ ਇਹ ਕਾਰਵਾਈ 'ਚ ਇੰਪਲੀਮੈਂਟੇਸ਼ਨ ਲਈ ਮਨਾ ਕਰ ਦਿੱਤਾ ਕਿ ਸਾਡੇ ਕੋਲ ਫੋਰਸ ਨਹੀਂ ਹੈਗੀ, ਕੀ- ਕੀ ਕਹਿਣਾ ਚਾਹੁੰਦੇ ਹੋ?
ਨਹੀਂ ਜੀ, ਐਦਾਂ ਕੁਝ ਨਹੀਂ ਹੁੰਦਾ। ਕਈ ਵਾਰੀ ਸਾਨੂੰ ਮਲਟੀਪਲ ਥਾਵਾਂ ਤੇ ਇੱਕ ਸਾਥ ਐਕਸ਼ਨ ਲੈਣਾ ਪੈਂਦਾ ਹੈ, ਉਹ ਰੁਝਾਵੇ ਆ ਜਾਂਦੇ, ਬਟ ਜਿੱਥੇ ਵੀ ਸਾਨੂੰ ਕੋਈ ਪੁਲਿਸ ਇਮਦਾਦ ਮੰਗੀ ਜਾਂਦੀ ਹੈ, ਤੁਰੰਤ ਪ੍ਰਭਾਵ ਤੇ ਅਸੀਂ ਪ੍ਰੋਵਾਈਡ ਕਰਾਉਂਦੇ ਹਾਂ। ਅੱਜ ਵੀ ਇੱਥੇ ਅਸੀਂ ਆਏ ਹਾਂ ਤੇ ਜਿਹੜਾ ਇਹ ਪੰਜਾਬ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਉਹਦੇ ਤਹਿਤ ਵੀ ਇਹ ਡੈਮੋਲੀਸ਼ਨ ਨੂੰ ਤੁਸੀਂ ਲੈ ਸਕਦੇ ਹੋ, ਕਿਉਂਕਿ ਜਿਹੜੇ ਬੰਦੇ ਹੈਗੇ ਉਹਨਾਂ ਤੇ ਸੌ ਦੇ ਅਰਾਊਂਡ ਜਿਹੜੀ ਐਫ ਆਈ ਆਰ ਹੈ, maximum F I R N D P S act ਦੇ ਵਿੱਚ ਦਰਜ।
ਜਿਹੜਾ ਅੱਜ ਦਾ ਬੁਲਡੋਜ਼ਰ ਚੱਲ ਰਿਹਾ ਜੀ, ਉਹ ਕਿਸ ਤਹਿਤ ਤੇ ਚੱਲ ਰਿਹਾ, ਪੰਚਾਇਤੀ ਜ਼ਮੀਨ ਛਡਾਉਣ ਨੂੰ ਜਾਂ ਬੁਲਡੋਜ਼ਰ ਨੂੰ?
ਨਹੀਂ ਜੀ, ਇਹ ਜਿੱਦਾਂ ਮੈਂ ਤੁਹਾਨੂੰ ਦੱਸਿਆ, ਇੱਥੇ ਡਿਊਟੀ ਮੈਜਿਸਟ੍ਰੇਟ ਸਾਹਿਬ, ਤਹਿਸੀਲਦਾਰ ਸਾਹਿਬ ਹੈਗੇ, ਬੀਡੀਪੀਓ, ਡੀਡੀਪੀਓ ਸਾਹਿਬ ਹੈਗੇ, ਉਹਨਾਂ ਨੇ ਹੀ ਇੱਥੇ ਜੋ ਇਲੀਗਲ ਇਨਕਰੋਚਮੈਂਟ ਪੰਚਾਇਤੀ ਲੈਂਡ ਤੇ ਕੀਤੀ, ਉਹਨੂੰ ਛੁਡਾਉਣ ਵਾਸਤੇ ਹੈਗਾ। ਬਟ ਇਹ ਕ੍ਰਿਮੀਨਲ ਐਲੀਮੈਂਟਸ ਹੈ, ਬਹੁਤ ਸਾਰੇ ਐਨਡੀਪੀਐਸ ਦੇ ਪਰਚੇ ਦਰਜ ਹੈ, ਸਮਗਲਿੰਗ ਦਾ ਕੰਮ ਕਰਦੇ ਹੈ, ਕਨਵਿਕਸ਼ਨ ਵੀ ਹੋਈ ਹੋਈ ਹੈ, ਸੌ ਦੇ ਨੀਅਰ ਅਬਾਊਟ ਪਰਚੇ ਦਰਜ ਹੈ, ਤਾਂ ਆਬਵੀਅਸਲੀ ਇਹਨਾਂ ਤੇ ਜੋ ਬਣਦੀ ਕਾਰਵਾਈ ਕਾਰਵਾਈ ਹੈ, ਉਹ ਕੀਤੀ ਜਾ ਰਹੀ ਹੈ।
ਸੋ ਦੇਖ ਸਕਦੇ ਹੋ ਵੱਡੇ ਆਲਾ ਅਫਸਰ ਇਹ ਕਹਿ ਰਹੇ ਨੇ ਕਿ ਪੁਲਿਸ ਦੀ ਕਾਰਵਾਈ ਜਿਹੜੀ ਆ, ਅ, ਇੱਥੇ ਸਾਡੇ ਨਾਲ ਸਾਬਕਾ ਸਰਪੰਚ ਬਣੇ ਹੋਏ ਨੇ। ਅ, ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ ਸਾਰੇ ਮਾਮਲੇ?
ਇਹ
ਉਸ ਤੋਂ ਪਹਿਲਾਂ ਅ, ਇਸ ਤੋਂ ਪਹਿਲਾਂ ਤੁਹਾਨੂੰ ਮੈਂ ਅ, ਹਾਂਜੀ, ਸਾਡੇ ਨਾਲ ਬੀਡੀਪੀਓ ਮੈਡਮ ਬਣੇ ਹੋਏ ਨੇ ਜੀ, ਕੀ ਕਹਿਣਾ ਚਾਹੁੰਦੇ ਹੋ?
ਅੱਜ ਜਿਹੜਾ ਹੈਗਾ ਤੇਰਾਂ ਅੱਠ ਨੂੰ ਜਿਹੜਾ ਅ, ਸਾਡੇ ਨਾ ਸੋਲਾਂ ਦੇ ਵਿੱਚ ਬਸਤੀ ਸੈਂਸਰ ਦੇ ਵਿੱਚ ਨਜਾਇਜ਼ ਕਬਜ਼ੇ ਦੇ ਸੰਬੰਧੀ ਕੇਸ ਲਾਇਆ ਹੋਇਆ ਸੀਗਾ ਡੀਡੀਪੀਓ ਸਾਹਿਬ ਦੀ ਅਦਾਲਤ ਦੇ ਵਿੱਚ। ਉਹਦਾ ਫੈਸਲਾ ਜਿਹੜਾ ਪੰਚਾਇਤ ਦੇ ਹੱਕ 'ਚ ਕਰਤਾ ਸੀਗਾ ਡੀਡੀਪੀਓ ਸਾਹਿਬ ਨੇ। ਉਸ ਤੋਂ ਬਾਅਦ ਇਹਨਾਂ ਨੇ ਨਾ ਆਪੋਜ਼ਿਟ ਪਾਰਟੀ ਨੇ ਅਪੀਲ ਪਾਤੀ ਏਡੀਸੀ ਆਫਿਸ, ਏਡੀ ਸਾਹਿਬ ਤੋਂ ਏਡੀ ਸਾਹਿਬ ਤੋਂ ਜਿਹੜਾ ਹੁਣ ਅਦਾਲਤ ਦੇ ਵਿੱਚੋਂ ਜੋ ਫੈਸਲਾ ਹੋਇਆ ਸੀ, ਉਹ ਮਈ ਦੇ ਵਿੱਚ ਉਹਨਾਂ ਨੇ ਪੰਚਾਇਤ ਦੇ ਹੱਕ 'ਚ ਕਰਤਾ ਸੀਗਾ। ਉਸ ਸੰਬੰਧੀ ਅਸੀਂ ਜਿਹੜਾ ਦਖਲ ਵਾਰੰਟ ਡੀਡੀਪੀਓ ਤੋਂ ਇਸ਼ੂ ਕਰਵਾ ਕੇ ਅਸੀਂ ਜਿਹੜਾ ਅੱਜ ਉਹਦੀ ਕਾਰਵਾਈ ਨਜਾਇਜ਼ ਕਬਜ਼ੇ ਦੀ ਕਰਵਾ ਰਹੇ ਹਾਂ, ਨਜਾਇਜ਼ ਕਬਜ਼ਾ ਪੰਚਾਇਤ ਨੂੰ ਦੇ ਰਹੇ ਹਾਂ।
ਸੋ ਦੇਖ ਸਕਦੇ ਹੋ ਬੀਡੀਪੀਓ ਮੈਡਮ ਜਿਹੜੇ ਆਪਣੀ ਕਾਰਵਾਈ ਤੇ ਹਨ, ਦੂਜਾ ਫਿਰ ਸਰਪੰਚ ਸਾਹਿਬ ਨਾਲ ਜੁੜਦੇ ਹਾਂ। ਸਰਪੰਚ ਸਾਹਿਬ, ਤੁਸੀਂ ਇਸ ਪਿੰਡ ਦੇ ਸਰਪੰਚ ਰਹੇ ਹੋ, ਕਿਵੇਂ ਦੇਖਦੇ ਹੋ ਸਾਰੀ ਕਾਰਵਾਈਆਂ? ਇੱਕ ਪਾਸੇ ਨਸ਼ੇੜੀ ਪਿੰਡ ਕਿਹਾ ਜਾ ਰਿਹਾ, ਦੂਜੇ ਪਾਸੇ ਇਸ ਪਿੰਡ ਨੂੰ ਬਦਨਾਮ ਵੀ ਕੀਤਾ ਜਾ ਰਿਹਾ, ਬਦਨਾਮ ਹੈ ਵੀ ਹੈ।
ਦੇਖੋ, ਜਿਹੜਾ ਇਹ ਸਰ ਪਿੰਡ ਦਾ ਨਾਂ ਆ, ਪੂਰੇ ਵਰਲਡ ਦੇ ਵਿੱਚ ਮਸ਼ਹੂਰ ਆ ਕਿ ਨਸ਼ਿਆਂ ਦੇ ਮਤਲਬ ਸੌਦਾਗਰਾਂ ਦੇ ਇੱਥੇ ਬਹੁਤ ਵੱਡੇ ਪੱਧਰ ਤੇ ਮਤਲਬ ਨਸ਼ਾ ਵਿਕਦਾ ਆ। ਤੇ ਆ ਮੈਂ ਹੁਣ ਸਰਕਾਰ ਦਾ ਧੰਨਵਾਦ ਕਰਦਾ ਜਿਹੜਾ ਇਹ ਕੰਮ ਕਰਨ ਜਾ ਰਹੀ ਆ ਕਿ ਇਹ ਨਸ਼ੇ ਵੇਚਣ ਵਾਲੇ ਜਿਹੜੇ ਘਰ ਆ, ਇੱਕ ਤਾਂ ਇਹਨਾਂ ਨੇ ਨਜਾਇਜ਼ ਕਬਜ਼ੇ
ਪਰ ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਬੁਲਡੋਜ਼ਰ ਜਿਹੜਾ ਹੈ ਉਹ ਨਸ਼ਿਆਂ ਦੇ ਵਿਰੁੱਧ ਚੱਲਣਾ ਚਾਹੀਦਾ ਸੀ? ਬਹੁਤ ਚਿਰ ਤੋਂ ਲੋਕ ਵੇਟ ਕਰ ਰਹੇ ਨੇ, ਥਾਂ ਥਾਂ ਵੀਡੀਓ ਪੈਂਦੀਆਂ ਨੇ, ਥਾਂ ਥਾਂ ਮੀਡੀਆ ਚੱਲਦਾ ਪਿਆ ਕਿ ਬੁਲ- ਜਿਹੜੇ ਨਸ਼ੇ ਵੇਚਦੇ ਉਹਨਾਂ ਦੇ ਖਿਲਾਫ ਬੁਲਡੋਜ਼ਰ ਚੱਲ ਰਿਹਾ, ਪਰ ਨ- ਦਿਨੋਂ ਅੱਜ ਨਹੀਂ ਬੁਲਡੋਜ਼ਰ ਚੱਲਿਆ।
ਨਹੀਂ, ਜਿਹੜੇ ਨਸ਼ੇ ਵਾਲੇ ਆ ਨਾ ਇਹ, ਇਹਨਾਂ ਦੇ ਉੱਤੇ ਇੱਕ ਤਾਂ ਪਰਿਵਾਰ ਹੈਗਾ ਗੁਲਜ਼ਾਰਾ ਸਨ ਆਫ ਪ੍ਰੀਤਾ, ਉਹ ਜੇਲ੍ਹ ਦੇ ਵਿੱਚ ਆ। ਉਹਦੇ ਤੇ ਪਰਿਵਾਰ ਤੇ ਚੌਂਹਠ ਪਰਚੇ ਆ ਦਰਜ ਐਨਡੀਪੀਐਸ ਦੇ, ਔਰ ਵਿੱਚ ਹੋਰ ਲੜਾਈ ਝਗੜੇ ਤੇ ਹੋਊਗਾ। ਮਤਲਬ ਇਹ ਨਸ਼ੇ ਵਾਲਿਆਂ ਦੇ ਖਿਲਾਫ ਹੀ ਇਹ ਨਸ਼ੇ ਦੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹਦੇ ਤਹਿਤ ਹੀ ਕਾਰਵਾਈ ਹੋ ਰਹੀ ਹੈ। ਬਾਕੀ ਜਿਹੜਾ ਇਹਨਾਂ ਨੇ ਨਜਾਇਜ਼ ਨਜਾਇਜ਼ ਕਬਜ਼ੇ ਵੀ ਕੀਤੇ ਹੋਏ ਆ।
ਕੀ ਕਹਿਣਾ ਚਾਹੁੰਦੇ ਸਰਪੰਚ ਸਾਹਿਬ, ਇਦਾਂ ਦੇ ਬੰਦੇ ਬਚਾਇਆ ਜਾਣਾ ਚਾਹੀਦਾ?
ਨਹੀਂ, ਜਿਹੜੇ ਨਸ਼ੇ ਵੇਚਦੇ ਲੋਕਾਂ ਦੇ ਪੁੱਤ ਮਾਰਦੇ ਉਹਨਾਂ ਨਹੀਂ, ਕੋਈ ਜ਼ਮਾਨਤ ਨਹੀਂ।
ਤੁਸੀਂ ਤਾਂ ਨਹੀਂ ਜ਼ਮਾਨਤਾਂ ਦੇ ਰਹੇ?
ਅਸੀਂ ਤਾਂ ਪਿੰਡ ਦੇ ਬਾਈਕਾਟ ਨਹੀਂ, ਵੋਟਾਂ ਦੇ ਪੈਸਾ ਇਹਨਾਂ ਦਾ ਬਾਈਕਾਟ ਕੀਤਾ ਹੈ, ਕੋਈ ਜ਼ਮਾਨਤ ਨਹੀਂ।
ਪਹਿਲਾਂ ਤੁਸੀਂ ਆਪਣੀ ਵੋਟਾਂ ਕਰਕੇ ਸ਼ਾਇਦ ਤਾਂ ਕਰਦੇ ਹੋ।
ਮਤਲਬ ਪਿੰਡ ਦੇ ਵਿੱਚ ਤਾਂ ਹੈ ਹੀ ਨਹੀਂ, ਜ਼ਮੀਨ ਹੀ ਨਹੀਂ ਦੇਣ ਦੇ ਰਹੀ ਨਹੀਂ ਕੋਈ ਯੋਗ ਵੇ, ਮਤਲਬ ਜਿਹੜੀ ਜ਼ਮਾਨਤ ਦੇ ਹੋਵੇ ਉਹਨਾਂ ਦੀ।
ਸੋ ਦੇਖ ਸਕਦੇ ਹੋ ਸਾਡੇ ਨਾਲ ਵੱਡੇ ਆਲਾ ਅਫਸਰ ਇੱਥੇ ਜੁੜੇ ਹੋਏ ਨੇ। ਜੇ ਗੱਲ ਕਰੀਏ ਪਲੈਨਿੰਗ ਦੀ ਤਾਂ ਬਹੁਤ ਪਲੈਨਿੰਗ ਦੇ ਨਾਲ ਜਿਹੜਾ ਸਾਰਾ ਕਾਰੋਬਾਰ ਕੀਤਾ ਜਾ ਰਿਹਾ। ਕਿ ਡੀਐਸਪੀ ਸਾਹਿਬ ਸਾਨੂੰ ਜੁੜੇ ਹੋਏ। ਡੀਐਸਪੀ ਸਾਹਿਬ, ਬਹੁਤ ਚਿਰ ਤੋਂ ਤਰਾਸਦੀ ਇਸ ਚੀਜ਼ ਦੀ, ਮੈਂ ਪਹਿਲਾਂ ਵੀ ਕੁਐਸਚਨ ਕੀਤਾ ਸੀ ਕਿ ਬੁਲਡੋਜ਼ਰ ਕਦ ਚੱਲੇਗਾ?
ਦੇਖੋ ਜੀ, ਡਿਊ ਪ੍ਰੋਸੈਸ ਅਡਾਪਟ ਕਰਨਾ ਪੈਂਦਾ ਹਰ ਚੀਜ਼ ਦੇ ਲਈ, ਤੇ ਅਸੀਂ ਨਹੀਂ ਚਾਹੁੰਦੇ ਵੀ ਕਿਸੇ ਦੇ ਨਾਲ ਵੀ ਨਜਾਇਜ਼ ਹੋਵੇ ਤੇ ਜਾਇਜ਼ ਬੰਦੇ ਨੂੰ ਅਸੀਂ ਬਖਸ਼ਣਾ ਵੀ ਨਹੀਂ ਚਾਹੁੰਦੇ। ਇਸ ਕਰਕੇ ਅਸੀਂ ਡਿਊ ਪ੍ਰੋਸੈਸ ਅਡਾਪਟ ਕਰਕੇ ਸਮਾਂ ਲੱਗਦਾ ਲੱਗ ਜਾਏ, ਪਰ ਅਸੀਂ ਸਹੀ ਬੰਦੇ ਨੂੰ ਸਜ਼ਾ ਦਿਵਾਉਣਾ।
ਬੀਡੀਪੀਓ ਆਫਿਸ ਵੱਲੋਂ ਤੁਹਾਨੂੰ ਪਹਿਲਾਂ ਵੀ ਰਿਕਮੈਂਡੇਸ਼ਨ ਦਿੱਤੀ ਗਈ ਸੀ ਕਿ ਸਾਡੇ ਲਈ ਫੋਰਸ ਚਾਹੀਦੀ ਆ, ਪਰ ਤੁਸੀਂ ਕਿਤੇ ਨਾ ਕਿਤੇ ਫੋਰਸ ਤੇ ਮੁੱਕਰ ਗਏ ਸੀ। ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਦੀ ਵੀ ਨਹੀਂ ਮੁੱਕਰੇ ਜੀ, ਫੋਰਸ ਤੇ ਸਾਡੇ ਕੋਲ ਹਰ ਵੇਲੇ ਹਾਜ਼ਰ ਰਹਿੰਦੀ ਹੈ। ਹੋ ਸਕਦਾ ਕੋਈ ਟੈਕਨੀਕਲ ਪ੍ਰੋਬਲਮ ਆਈ ਹੋਵੇ, ਬਟ ਐਜ਼ ਸੱਚ ਤੇ ਜਦੋਂ ਵੀ ਸਾਨੂੰ ਫੋਰਸ ਦੀ ਡਿਮਾਂਡ ਕੀਤੀ ਜਾਂਦੀ ਹੈ, ਅਸੀਂ ਬਖੂਬੀ ਪੂਰੀ ਕਰਦੇ।
Thank you so much. Sandhu ਸਾਹਿਬ ਸਾਡੇ ਨਾਲ ਬਣੇ ਹੋਏ। ਸੰਧੂ ਸਾਹਿਬ, ਸੰਧੂ ਸਾਹਿਬ, ਸੰਧੂ ਸਾਹਿਬ, ਲਾਈਵ ਚੱਲ ਰਿਹਾ ਸਾਡਾ। ਸੰਧੂ ਸਾਹਿਬ, ਤੁਸੀਂ ਬਹੁਤ ਆਲਾ ਅਫਸਰ ਹੋ, ਬਹੁਤ ਕਮਾਂਡ ਇੱਥੇ ਕੀਤੀ ਹੈਗੀ ਆ, ਬਹੁਤ ਸਾਰੀਆਂ ਵੀਡੀਓ ਸਾਡੇ ਤੁਹਾਡੀ ਸਾਡੇ ਨਾਲ ਆਈਆਂ ਨੇ। ਜੇ ਮੇਜਰ ਸਿੰਘ ਦੀ ਗੱਲ ਕਰੀਏ ਤਾਂ ਮੇਜਰ ਸਿੰਘ ਉਹ ਅਫਸਰ ਨੇ ਜਿਹੜੇ ਗਾਰਡਰ ਨੇ। ਕੀ ਕਹਿਣਾ ਚਾਹੁੰਦੇ ਹੋ?
ਅ, ਨਹੀਂ ਜੀ, ਜੋ ਅ, ਮਹਿਕਮੇ ਦੇ ਆਦੇਸ਼ ਆ, ਦੇਖੋ ਜੋ ਜੋ ਬੰਦਾ ਉਹ ਗਲਤ ਕੰਮ ਕਰਦਾ ਆ, ਉਹਨੂੰ ਇਹ ਪਨਿਸ਼ਮੈਂਟ ਮਿਲਣੀ ਚਾਹੀਦੀ ਆ। ਅੱਜ ਬਹੁਤ ਦੇਰ ਦੇ ਉੱਤੋਂ ਜਿਹੜਾ ਉਹ ਕਾਫੀ ਦੇਰ ਦਾ ਸਾਡਾ ਪ੍ਰੋਸੈਸ ਅਧੀਨ ਸੀਗਾ, ਕਿਉਂਕਿ ਇਹਨਾਂ ਦੇ ਸੌ ਦੇ ਤਕਰੀਬਨ ਫੈਮਲੀਆਂ ਤੇ ਪਰਚੇ, ਕ੍ਰਿਮੀਨਲ ਮਾਈਂਡਡ ਆ, ਔਰ ਉੱਪਰੋਂ ਇਹਨਾਂ ਨੇ ਜਿਹੜੇ ਪੰਚਾਇਤੀ ਜ਼ਮੀਨ ਦੇ ਉੱਤੇ ਜਿਹੜੇ ਧੱਕੇ ਨਾਲ ਨਜਾਇਜ਼ ਕਬਜ਼ੇ ਕੀਤੇ ਆ, ਜਿਹਦੇ ਵਿੱਚ ਸਾਰਾ ਪੰਚਾਇਤ ਡੀਡੀਪੀ ਲੋ ਸਾਰਾ ਪ੍ਰੋਸੈਸ ਫੋਲੋ ਕਰਨ ਦੇ ਉੱਤੇ ਇਹ ਜਿਹੜਾ ਅੱਜ ਹੋ ਰਿਹਾ, ਉਹ ਵਧੀਆ ਤਰੀਕੇ ਨਾਲ ਕੰਮ।
ਮੇਜਰ ਸਾਹਿਬ, ਸਾਡੀਆਂ ਇੰਟਰਵਿਊ ਬਹੁਤ ਸਾਰੀਆਂ ਹੋਈਆਂ, ਇੱਥੇ ਇਹ ਗੱਲ ਹੋਈ ਸੀ ਕਿ ਇੱਥੇ ਇਹਨਾਂ ਤੇ ਪੀਲਾ ਪੰਜਾ ਚਲਾਵਾਂਗੇ, ਪਰ ਪੀਲਾ ਪੰਜਾ ਜਿਹੜਾ ਉਹ ਨਸ਼ੇ ਤੇ ਨਹੀਂ ਚੱਲਿਆ, ਇੱਥੇ ਪੰਚਾਇਤੀ ਜ਼ਮੀਨ ਤੇ ਚੱਲਿਆ।
ਨਹੀਂ ਜੀ, ਉਹ ਜਿਹੜਾ ਇਹ ਪਾਰਟ ਆਫ ਉਹਦਾ ਹੀ ਹੈਗਾ ਆ ਸਾਰਾ ਸਿਸਟਮ ਹੈ, ਕਿਉਂਕਿ ਇੱਕ ਲਾਅ ਹੁੰਦਾ, ਲਾਅ ਦੇ ਮੁਤਾਬਕ ਵਿੱਚ ਰਹਿ ਕੇ ਅਸੀਂ ਕੰਮ ਕਰ ਸਕਦੇ ਹਾਂ।
ਜੀ।
ਇਹ ਸਾਰਾ ਪ੍ਰੋਸੈਸ ਹੈ, ਅਡਾਪਟ ਤਾਂ ਇਹੀ ਲਾਅ ਮੁਤਾਬਕ ਹੀ ਕੀਤਾ ਨਾ।
ਮੇਜਰ ਸਾਹਿਬ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਇਸੇ ਕਰਦੇ ਹਾਂ ਵੀ ਇਹ ਜਿਹੜਾ ਰਿਜ਼ਲਟ ਇਹਦਾ ਮਾੜਾ ਹੋਊਗਾ, ਇਹ ਛੱਡ ਦਿਓ, ਕਿਉਂਕਿ ਅਸੀਂ ਪਹਿਲਾਂ ਵੀ ਇਸ ਦਿਨ ਤੇ ਕਿਹਾ ਹੋਇਆ ਵੀ ਇਹ ਜਿਹੜਾ ਬਿਲਕੁਲ ਨਹੀਂ ਅਸੀਂ ਇਹ ਟੋਲਰੇਟ ਕਰਾਂਗੇ। ਅਸੀਂ ਇੱਕ ਸੌ ਦਸ ਪਰਸੈਂਟ ਇਸ ਪਾਸੇ ਵਿੱਚ ਕਲੀਅਰ ਆ ਔਰ ਸਰਦਾਰ ਸਖਤੀ ਦੇ ਮੂਡ ਦੇ ਵਿੱਚ ਆ।
ਬਹੁਤ ਬਹੁਤ ਸ਼ੁਕਰੀਆ ਸੀ। ਮੇਜਰ ਸਿੰਘ ਸਾਡੇ ਨਾਲ ਬਣੇ ਹੋਏ ਸੀ, ਐਸਪੀਡੀ ਨੇ, ਬਹੁਤ ਜ਼ਿੰਮੇਵਾਰ ਅਫਸਰ ਨੇ। ਬਹੁਤ ਸਾਰੇ ਇੱਥੇ ਸਾਡੇ ਨਾਲ ਹੋਰ ਵਾਲਾ ਅਫਸਰ ਬਣੇ। ਪਟਵਾਰੀ ਸਾਹਿਬ, ਇਸ ਪਿੰਡ ਦਾ ਨਾਮ ਬਹੁਤ ਬਦਨਾਮ ਆ, ਕੀ ਕਹਿਣਾ ਚਾਹੁੰਦੇ ਹੋ? ਸਾਡਾ ਲਾਈਵ ਚੱਲ ਰਿਹਾ, ਡੀਐਸਪੀ ਸਾਹਿਬ ਤੁਹਾਡੇ ਨਾਲ ਨਾਲ।
ਹਾਂਜੀ ਹਾਂਜੀ ਇਹ ਕੋ- ਕੋਰਟ ਨੇ ਫੈਸਲਾ ਕੀਤਾ ਜੀ। ਅਸੀਂ ਤਾਂ ਇਹਦੀ ਅਹ, ਪਹਿਲੇ ਫੈਸਲਾ ਕੀਤਾ, ਕ- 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 ਕਬਜ਼ਾ ਵਾਰੰਟ ਆਇਆ ਆ।
ਕੀ ਲੋਕ ਮੰਨਦੇ ਨਹੀਂ ਇਸ ਚੀਜ਼ ਨੂੰ?
ਨਹੀਂ ਜੀ ਨਹੀਂ, ਲੋਕਾਂ ਨੇ ਮੰਨਣੀ ਇਸ ਚੀਜ਼ ਨੂੰ, ਮੰਨਣ ਨਾ ਮੰਨਣ ਕਰਕੇ ਹੀ ਆਹ ਕ- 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 ਕਬਜ਼ਾ ਵਾਰੰਟ ਆਇਆ। ਹਾਂਜੀ ਹਾਂਜੀ।
ਪੁਲਿਸ ਪ੍ਰਸ਼ਾਸਨ ਦੀ ਕਾਰਵਾਈ ਤੋਂ ਖੁਸ਼ ਹੋ?
ਬਿਲਕੁਲ ਜੀ।
ਸੋ ਦੇਖ ਸਕਦੇ ਹੋ ਜੀ, ਕਿਤੇ ਨਾ ਕਿਤੇ ਸਿਵਲ ਪ੍ਰਸ਼ਾਸਨ ਮਹਿਕਮਾ ਜਿਹੜਾ, ਹਾਂਜੀ, ਨਿਸ਼ਾਨਦੇਹੀ ਲਈ ਤੁਸੀਂ ਆਏ ਸੀਗੇ, ਪਹਿਲਾਂ ਵੀ ਬਹੁਤ ਦਿੱਕਤਾਂ ਆਈਆਂ ਨੇ, ਕੀ ਦਿੱਕਤ ਆਈ ਹੈ?
ਨਹੀਂ, ਪਹਿਲੇ ਜੀ ਆਏ ਜੀ, ਪਿੱਛੇ ਆਏ ਉਹਨੇ ਪੁਲਿਸ ਨਾਲ ਆਈ ਪਿਛਲੀ ਵਾਰ, ਅੱਜ ਦੁਬਾਰਾ ਆਈ।
ਹਾਂ ਹਾਂ, ਪੁਲਿਸ ਨਹੀਂ ਆਈ ਸੀ ਪਿਛਲੀ ਵਾਰ, ਇਹ ਮੰਨਦੇ ਹੋ?
ਹਾਂ, ਹਾਂਜੀ ਹਾਂਜੀ, ਨਹੀਂ ਆਈ ਸੀ। ਉਹਨੇ ਕੰਮ ਵੇਖ ਰਹੇ ਤੇਰੀ ਜਾਨ ਖੇਲਾਂ ਪੁਲਿਸ ਆਲਿਆਂ ਨੂੰ।
ਚਾਹ ਨਾ ਸਕੇ ਜੀ ਉਹ।
ਸੋ ਦੇਖ ਸਕਦੇ ਹੋ ਜੀ, ਵੱਡੀ ਗਿਣਤੀ ਦੇ ਵਿੱਚ ਕਿਤੇ ਨਾ ਕਿਤੇ ਪਹਿਲਾਂ ਡੀਐਸਪੀ ਸਾਹਿਬ ਨਾਲ ਗੱਲ ਹੋਈ ਆ, ਐਸਐਚਓ ਨਾਲ ਗੱਲ ਹੋਈ ਆ, ਕਿਤੇ ਨਾ ਕਿਤੇ ਇਹ ਗੱਲ ਜ਼ਰੂਰ ਆਂਦੀ ਆ ਕਿ ਭਾਈ ਪਹਿਲਾਂ ਪੁਲਿਸ ਹਾਜ਼ਰ ਨਹੀਂ ਸੀ, ਪਰ ਹੁਣ ਪੁਲਿਸ ਹਾਜ਼ਰ ਆ। ਦੇਖ ਸਕਦੇ ਹੋ ਵੱਡੀ ਗਿਣਤੀ ਵਿੱਚ ਹੁਣ ਪੀਲਾ ਪੰਜਾ ਜਿਹੜਾ ਚੱਲੇਗਾ। ਮੈਂ ਆਪਣੇ ਕੈਮਰਾ ਪਰਸਨ ਗੁਰਮੀਤ ਸਿੰਘ ਬੇਨਤੀ ਕਰੂੰਗਾ, ਪੀਲਾ ਪੰਜਾ ਚਲਾਉਣ ਦਿਖਾਓ ਕਿ ਕਿਵੇਂ ਚੱਲ ਰਿਹਾ ਜੀ ਪੀਲਾ ਪੰਜਾ। ਲਾਈਵ ਵਿੱਚ ਸਾਡੇ ਨਾਲ ਸੇਖੋਂ ਸਾਹਿਬ ਬਣੇ ਹੋਏ ਨੇ, ਐਸਐਚਓ ਗੜਸ਼ੰਕਰ। ਲਾਈਵ ਚੱਲ ਰਿਹਾ ਜੀ ਸਰ, ਸਰ ਲਾਈਵ ਚੱਲ ਰਿਹਾ ਸਰ। ਸਰ, ਸਵਾਲਾਂ ਤੋਂ ਸਵਾਲਾਂ ਤੋਂ ਦੂਰ ਨਾ ਜਾਓ, ਲਾਈਵ ਚੱਲ ਰਿਹਾ ਜੀ। ਸੋ ਦੇਖ ਸਕਦੇ ਹੋ ਕਿਤੇ ਨਾ ਕਿਤੇ ਬਿਜ਼ੀ ਹੋ ਸਕਦੇ ਆ, ਸਵਾਲ ਵੱਡੇ ਹੋਣਗੇ, ਪਰ ਦੇਖ ਸਕਦੇ ਹੋ ਕਿਵੇਂ ਇਹ ਨਜਾਇਜ਼ ਕਬਜ਼ਾ ਜਿਹੜਾ ਛਡਾਇਆ ਜਾ ਰਿਹਾ ਪੰਚਾਇਤੀ ਜ਼ਮੀਨ ਦਾ। ਜੀ ਸਰਦੀ ਹੋ ਗਈ ਹੈ ਜੀ। ਸੋ ਦੇਖ ਸਕਦੇ ਹੋ ਜੀ, ਵੱਡੀ ਗਿਣਤੀ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਕਿ ਪੁਲਿਸ ਕਾਰਵਾਈ ਆਪਣੀ ਕਿਵੇਂ ਕਰ ਰਹੀ ਹੈ, ਦੇਖ ਸਕਦੇ ਹੋ।
ਤੁਸੀਂ ਦੇਖ ਰਹੇ ਹੋ, ਇੱਥੇ ਨੀਅਰ ਅਬਾਊਟ ਨੌ ਪਰਿਵਾਰ ਹੈਗੇ ਜਿਨ੍ਹਾਂ ਨੇ ਅਲੱਗ-ਅਲੱਗ ਇਨਕਰੋਚਮੈਂਟ ਕੀਤੀ ਹੋਈ ਹੈ ਸਰਕਾਰੀ ਥਾਂ ਤੇ, ਤੇ ਬੀਡੀਪੀਓ ਸਾਹਿਬ ਇੱਥੇ ਮੌਜੂਦ ਹੈ, ਡਿਊਟੀ ਮੈਜਿਸਟ੍ਰੇਟ ਤਹਿਸੀਲਦਾਰ ਸਾਹਿਬ ਮੌਜੂਦ ਹੈ, ਤੇ ਉਹਨਾਂ ਵੱਲੋਂ, ਐਡਮਿਨਿਸਟ੍ਰੇਸ਼ਨ ਵੱਲੋਂ ਸਾਨੂੰ ਪੁਲਿਸ ਹੈਲਪ ਦੇਣ ਵਾਸਤੇ ਇੱਥੇ ਅਸੀਂ ਪਹੁੰਚੇ ਹਾਂ। ਤੇ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਜਿਹੜੇ ਬੰਦੇ ਹੈਗੇ, ਜੋ ਪਰਿਵਾਰ ਹੈਗੇ ਨੌ ਜੋ ਮੈਂਸ਼ਨ ਕਰ ਰਿਹਾ ਮੈਂ, ਇਹਨਾਂ ਦੇ ਨਾਂ ਹੈਗੇ ਜੀ ਗੁਲਜ਼ਾਰ ਗੁਲਜ਼ਾਰਾ, ਸੁਖਵਿੰਦਰ ਰਾਣੀ, ਗੁਰਦਿਆਲ ਸਿੰਘ, ਨਿਰਮਲ ਸਿੰਘ, ਅਮਰਜੀਤ ਕੌਰ, ਸ਼ਿੰਦੋ, ਤਿਲਕ ਰਾਜ, ਪਰਮਜੀਤ ਕੌਰ ਤੇ ਨਵਦੀਪ ਸਿੰਘ। ਇਹਨਾਂ ਦੇ ਸਾਰਿਆਂ ਤੇ, ਇਹਨਾਂ ਦੇ ਪਰਿਵਾਰਿਕ ਮੈਂਬਰਾਂ ਤੇ ਅਲੱਗ-ਅਲੱਗ ਤੇ ਪਰਚੇ ਦਰਜ ਨੇ ਤੇ ਨੀਅਰ ਅਬਾਊਟ ਸੌ ਐਫ I R, ਸੌ ਦੇ ਨੀਅਰ ਅਬਾਊਟ ਪਰਚੇ ਇਹਨਾਂ ਤੇ ਦਰਜ ਹੈ। ਕਈਆਂ ਦੇ ਵਿੱਚ ਇਹ ਸਜ਼ਾ ਵੀ ਹੋ ਚੁੱਕੇ ਹੈ ਤੇ ਮੈਕਸਿਮਮ ਜਿਹੜੀ ਐਫ ਆਈ ਆਰ ਹੈ ਉਹ N D P S act ਦੇ ਵਿੱਚ ਦਰਜ ਨੇ। ਤੇ ਜਿਹੜਾ ਇਹ ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਉਸ ਮੁਹਿੰਮ ਦੇ ਤਹਿਤ ਵੀ ਇਹ ਇਹਨਾਂ ਨੂੰ ਬੜੀ ਠੇਸ ਪਹੁੰਚੇਗੀ, ਕਿਉਂਕਿ ਇਹਨਾਂ ਦੇ ਇਹ ਫਾਈਨੈਂਸ਼ੀਅਲਸ ਤੇ ਹਿੱਟ ਹੁੰਦਾ ਹੈ। ਜੋ ਇਹ ਇਲੀਗਲ ਐਨਕਰੋਚਮੈਂਟਸ ਇਹਨਾਂ ਨੇ ਕੀਤੀ ਹੋਈ, ਸਰਕਾਰੀ ਥਾਵਾਂ ਤੇ ਕੀਤੀ ਹੋਈ ਹੈ ਔਰ ਉਸ ਪੈਸੇ ਨਾਲ ਕੀਤੀ ਹੋਈ ਹੈ ਜੋ ਕਿ ਇਹ ਨਸ਼ਾ ਤਸਕਰੀ ਕਰਕੇ ਕਮਾਉਂਦੇ ਹੈ, ਤੇ ਉਸ ਉਹਦੇ ਤੇ ਵੀ ਕਾਫੀ ਵੱਡੀ ਠੇਸ ਹੈਗੀ ਹੈ, ਪੰਜਾਬ ਪੁਲਿਸ ਦੀ ਕਾਰਵਾਈ ਹੈ।
ਸਰ, ਸਮੇਂ ਸਮੇਂ ਦੇ ਉੱਪਰ ਇਸ ਪਿੰਡ ਦੇ ਉੱਪਰ ਪੁਲਿਸ ਵੱਲੋਂ, ਤੁਹਾਡੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ ਤੇ ਨਾਲ ਦੇ ਲੱਗਦੇ ਪਿੰਡਾਂ ਦੇ ਵਿੱਚ ਵੀ ਕਈ ਥਾਵਾਂ ਜਿਹੜਾ ਨਸ਼ੇ ਦਾ ਕਾਫੀ ਪ- ਧੰਦਾ ਚੱਲ ਰਿਹਾ, ਕਿਆ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਊਗੀ ਆਉਣ ਵਾਲੇ ਸਮੇਂ ਦੇ ਵਿੱਚ, ਜੇ ਤੁਹਾਡੇ ਕੋਲ ਲਿਸਟ ਵੀ ਆਈ ਹੋਈ ਹੋਣੀ ਕੋਈ?
ਜੀ, ਸਾ ਪੰਜਾਬ, ਪੂਰੇ ਪੰਜਾਬ ਦੇ ਵਿੱਚ ਹੀ, ਪੂਰੀ ਪੰਜਾਬ ਪੁਲਿਸ ਤੇ ਹੁਸ਼ਿਆਰਪੁਰ ਦੇ ਵਿੱਚ ਹੁਸ਼ਿਆਰਪੁਰ ਪੁਲਿਸ ਬੜੀ ਹੀ ਤਨਦੇਹੀ ਨਾਲ ਅਸੀਂ ਕੰਮ ਕਰ ਰਹੇ ਹਾਂ ਯੁੱਧ ਨਸ਼ਿਆਂ ਵਿਰੁੱਧ। ਬੜਾ ਸਿੰਸੀਅਰਲੀ ਉਹਦੇ ਤੇ ਐਫਰਟਸ ਹੋ ਰਹੇ, ਹਰ ਪੱਖੋਂ ਐਫਰਟਸ ਹੋ ਰਹੇ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਨੀਅਰ ਅਬਾਊਟ ਜਦੋਂ ਤੋਂ ਇਹ ਮੁਹਿੰਮ ਸਟਾਰਟ ਹੋਈ ਹੈ ਇੱਕ ਮਾਰਚ ਤੋਂ, ਛੇ ਸੌ ਤੋਂ ਵੱਧ ਅਸੀਂ ਪਰਚੇ ਦਰਜ ਕਰ ਚੁੱਕੇ ਹਾਂ ਤੇ ਸਾਢੇ ਸੱਤ ਸੌ ਦੇ ਨੀਅਰ ਅਬਾਊਟ ਅਸੀਂ ਅਕਿਊਜ਼ਡ ਅਰੈਸਟ ਕਰ ਚੁੱਕੇ ਹੈਗੇ ਹਾਂ। ਨੀਅਰ ਅਬਾਊਟ ਇਸ ਇਸ ਦੇ ਵਿੱਚ ਹੀ ਬਾਰਾਂ ਕਰੋੜ ਤੋਂ ਉੱਪਰ ਦੀ ਪ੍ਰਾਪਰਟੀ ਅਸੀਂ ਜ਼ਬਤ ਕਰਾ ਚੁੱਕੇ ਹਾਂ ਅਠਾਹਠ ਐਫ ਦੇ ਪ੍ਰੋਵੀਜ਼ਨ ਤਹਿਤ। ਜਿੱਦਾਂ ਅੱਜ ਇਹ ਕਾਰਵਾਈ ਚੱਲ ਰਹੀ ਹੈ ਨਸ਼ੇ ਤਸਕਰਾਂ ਦੇ, ਰੈਗੂਲਰ ਸਾਡੀ ਕਾਰਵਾਈ ਚੱਲ ਰਹੀ ਹੈ। ਇਹ ਇੱਕ ਹੌਟਸਪੌਟ ਵੀ ਹੈਗਾ, ਜਿੱਦਾਂ ਕਿ ਤੁਹਾਨੂੰ ਦੱਸਿਆ ਕਿ ਸੌ ਦੇ near about F I R ਜਿਨ੍ਹਾਂ ਤੇ ਦਰਜ ਹੈ। ਇਸ ਤੋਂ ਇਲਾਵਾ ਵੀ ਸਾਡੀ ਇਸ ਮੁਹਿੰਮ ਦੇ ਵਿੱਚ ਵੀ ਕਾਫੀ ਐਫ I R ਜਿਨ੍ਹਾਂ ਤੇ ਦਰਜ ਹੋਈ ਹੈ ਐਂਡ ਇਹਨਾਂ ਨੂੰ ਜਿਹੜੇ ਬੰਦੇ ਕਰਦੇ ਆ, ਉਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਿਆ ਗਿਆ।
ਸੋ ਇਹ ਸਨ ਐਸਐਸਪੀ।
ਸੋ ਦੇਖ ਸਕਦੇ ਹੋ ਵੱ- ਵੱਡੀ ਗੱਲ, ਵੱਡੇ ਵੱਡੇ ਆਲਾ ਅਫਸਰ ਕਹਿ ਰਹੇ ਨੇ ਕਿ ਬਹੁਤ ਸਾਰੀ ਵੱਡੀ ਕਾਰਵਾਈ ਹੋਈ ਆ, ਕਿਉਂਕਿ ਜੇ ਜ਼ਮੀਨੀ ਪੰਚਾਇਤ ਤੇ ਕਬਜ਼ਾ ਹੈਗਾ ਤਾਂ ਸਮਝ ਲਓ ਕਿ ਉਹ ਤਸਕਰਾਂ ਦੇ ਉੱਤੇ ਬਹੁਤ ਵੱਡੀ ਨੱਥ ਹੈ। ਪਰ ਇੱਥੇ ਸਵਾਲ ਇਹ ਵੀ ਪੈਦਾ ਹੁੰਦਾ ਕਿ ਇਹਨਾਂ ਨ- ਤਸਕਰਾਂ ਨੂੰ ਬਚਾਉਣ ਵਾਲਾ ਕੌਣ ਸੀ? ਇਹਨਾਂ ਤਸਕਰਾਂ ਨੂੰ ਅੱਜ ਤੱਕ ਜੇ ਇਹ ਹਜ਼ਾਰਾਂ ਵਾਰੀ ਜੇਲ੍ਹ ਜਾ ਚੁੱਕੇ ਨੇ, ਜ਼ਮਾਨਤਾਂ ਕਿਹਨੇ ਦਿੱਤੀਆਂ? ਬਹੁਤ ਵੱਡਾ ਸਵਾਲ ਹੈਗਾ। ਪਰ ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਦੀ ਵੱਡੀ ਕਾਰਵਾਈ ਇਸ ਦੇ ਵਿੱਚ ਨਜ਼ਰ ਆ ਰਹੀ ਹੈ ਕਿ ਪੁਲਿਸ ਵੱਲੋਂ ਜਿਹੜਾ ਇਹ ਕਾਰਵਾਈ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਦੇ ਜ਼ਰੀਏ ਜਿਹੜਾ ਇਹ ਘਰ ਢਾਇਆ ਜਾ ਰਿਹਾ ਹੈ। ਇਹ ਨਸ਼ਾ ਤਸਕਰ ਦਾ ਘਰ ਸੀ। ਪੁਲਿਸ ਦਾ ਇਹ ਕਹਿਣਾ ਕਿ ਅਸੀਂ ਇਸ ਨਸ਼ਾ ਤਸਕਰ ਦੀ ਪ੍ਰਾਪਰਟੀ ਨੂੰ ਜਿਹੜਾ ਉਹ ਜ਼ਬਤ ਕੀਤਾ, ਢਾਇਆ ਢਾਇਆ ਜਿਹੜਾ ਹੈਗਾ। ਤੇ ਦੇਖ ਸਕਦੇ ਹੋ ਵੱਡੀ ਗਿਣਤੀ ਵਿੱਚ। ਆਓ ਜੀ, ਮੈਂ ਕੈਮਰਾ ਪਰਸਨ ਬੇਨਤੀ ਕਰਾਂਗਾ, ਮੇਜਰ ਸਿੰਘ ਸਾਹਮਣਾ ਫੇਰ ਬਣੇ ਹੋਏ ਨੇ। ਮੇਜਰ ਸਰ, ਇੰਨੀ ਵਾਰੀ ਜ਼ਮਾਨਤਾਂ ਹੋਈਆਂ, ਇੰਨੀ ਵਾਰੀ ਕੀ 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 ਕਹਿਣਾ ਕੀ ਹੈਗਾ ਕਿ ਅਕਸਰ ਇਹਨਾਂ ਨੂੰ ਲੋਕ ਪਨਾਹ ਕੌਣ ਦਿੰਦੇ ਨੇ?
ਦੇਖੋ ਜੀ, ਇਹ ਤਾਂ ਜਿਹੜਾ ਅਸੀਂ ਕਾਨੂੰਨੀ ਤੌਰ ਦੇ ਵਿੱਚ, ਕਾਨੂੰਨ ਵਿੱਚ ਰਹਿ ਕੇ ਅਸੀਂ ਜਿਹੜਾ ਐਫਰਟ ਕਰ ਰਹੇ ਹਾਂ, ਸਾਡੀ ਕੋਸ਼ਿਸ਼ ਹੁੰਦੀ ਆ ਵੀ ਇਹ ਬਾਹਰ ਹੀ ਨਾ ਆਉਣ, ਪਰ ਕਈ ਲੋ ਪੁਆਇੰਟ ਦੇ ਵਿੱਚ ਅਗਲਾ ਆਪਣੇ ਉਹਦੇ ਹਿਸਾਬ ਦੇ ਨਾਲ ਬਾਹਰ ਆ ਜਾਂਦਾ ਹੈਗਾ। ਪਰ ਅਸੀਂ ਮੈਕਸਿਮਮ ਤਕਰੀਬਨ ਹੁਣ ਜਿੱਦਾਂ ਸਰ ਨੇ, ਐਸਐਸਪੀ ਸਾਹਿਬ ਨੇ ਬਰੀਫ ਕੀਤਾ, ਸੌ ਦੇ ਕਰੀਬ ਅਸੀਂ ਪਰਚੇ ਦਰਜ ਦੇ ਚੁੱਕੇ ਹਾਂ ਔਰ ਵਾਰ-ਵਾਰ ਇੱਥੇ ਅਸੀਂ ਸਮੇਂ-ਸਮੇਂ ਸਿਰ ਸਾਡੇ ਕਾਸੋ ਆਪਰੇਸ਼ਨ ਔਰ ਲਗਾਤਾਰ ਸਾਡੇ ਸਰਚ ਆਪਰੇਸ਼ਨ ਜਿਹੜੇ ਇੱਥੇ ਚੱਲਦੇ ਰਹਿੰਦੇ ਆ। ਜਦੋਂ ਵੀ ਕੋਈ ਇਹ ਛੁੱਟ ਕੇ ਬਾਹਰ ਆਉਂਦੇ ਆ ਔਰ ਇਲੀਗਲ ਆਉਂਦੇ ਸਾਰੀ ਇਲੀਗਲ ਜਿਹੜਾ ਆਪਣਾ ਜਿਹੜਾ ਫਿਰ ਇਹੋ ਐਨਡੀ ਦਾ ਕੰਮ ਕਰਨਾ ਸ਼ੁਰੂ ਕਰ ਦਿੰਦੇ ਆ। ਸੋ ਸਾਡਾ ਤਾਂ ਇਹੀ ਸੀ ਮੇਨ, ਤੁਹਾਡਾ ਮੈਂ ਉਦੋਂ ਵੀ ਕੀਤਾ ਸੀ ਕਿ ਇੱਕ ਨਾ ਇੱਕ ਦਿਨ, ਉਹ ਜ਼ਿਆਦਾ ਦਿਨ ਦੂਰ ਨਹੀਂ ਜਿੱਦਣ ਅਸੀਂ ਸਾਡਾ ਪੀਲਾ ਪੰਜਾ ਨਾ ਚੱਲੇ। ਉਹ ਦਿਨ ਅੱਜ ਚਲੋ ਪ੍ਰਮਾਤਮਾ ਨੇ ਆ ਗਿਆ, ਵਧੀਆ ਕੀਤਾ। ਔਰ ਇਹਦੇ ਨਾਲ ਜਿਹੜੇ ਬਾਕੀ ਵੀ ਨਸ਼ਾ ਸਮਗਲਰ,
ਲੋਕ ਕਹਿੰਦੇ ਪੁਲਿਸ ਨਾਲ ਸੈਟਿੰਗ ਆ।
ਕੋਈ ਪੁਲਿਸ ਨਾਲ ਸੈਟਿੰਗ
ਲੋਕ ਕਹਿੰਦੇ ਆ ਪੁਲਿਸ ਨਾਲ ਸੈਟਿੰਗ ਆ, ਜਦੋਂ ਇਹ ਰੇਡ ਮਾਰਨ ਆਉਂਦੇ ਪਹਿਲੇ ਪਤਾ ਲੱਗ ਜਾਂਦਾ। ਕੀ ਕਹਿਣਾ ਚਾਹੁੰਦੇ ਹੋ? ਲਾਈਵ ਚੱਲ ਰਿਹਾ ਜੀ।
ਦੇਖੋ ਜੀ, ਇਹਦੇ ਵਿੱਚ ਕੋਈ ਵੀ ਅਜਿਹੀ ਗੱਲ ਨਹੀਂ ਸਗਾ। ਮੇਰੇ ਤਾਂ ਸ਼ੁਰੂ ਤੋਂ ਇਹੋ ਹੀ ਸਾਰਿਆਂ ਬੰਦਿਆਂ ਨੂੰ ਹਦਾਇਤਾਂ ਹੈਗੀਆਂ ਐਸਐਸਪੀ ਸਾਹਿਬ ਔਰ ਡੀਜੀ ਸਾਹਿਬ ਵੱਲੋਂ ਕਿ ਅਗਰ ਕੋਈ ਵੀ ਬੰਦਾ ਇਹਦੇ ਵਿੱਚ ਸੈਟਿੰਗ ਫੜਾ ਗਿਆ ਤਾਂ ਸਿੱਧਾ ਨੌਕਰੀ ਤੋਂ ਜਿਹੜਾ ਡਿਸਮਿਸ ਹੋਊਗਾ। ਔਰ ਅਜਿਹੀ ਕੋਈ ਗੱਲ ਨਹੀਂ, ਇਹ ਆਪਣੇ ਤੌਰ ਦੇ ਉੱਤੇ ਇਹਨਾਂ ਨੇ ਫੈਲਾਇਆ ਹੋਇਆ ਵੀ ਸਾਡੀ ਪੁਲਿਸ ਨਾਲ, ਅਗਰ ਪੁਲਿਸ ਨਾਲ ਸੈਟਿੰਗ ਹੁੰਦੀ ਤੇ ਇਹਨਾਂ ਤੇ ਸੌ ਐਫ ਆਈ ਆਰ ਨਹੀਂ ਹੁੰਦੀ, ਬਾਰ-ਬਾਰ ਜੇਲ੍ਹ ਨਹੀਂ ਜਾਂਦੇ, ਨਾ ਹੀ ਇਹਨਾਂ ਦੇ ਘਰ ਪੈਂਦੇ। ਉਹ ਤੁਹਾਡੇ ਪ੍ਰਤੱਖ ਨੂੰ ਪ੍ਰਮਾਣ ਦੇਣ ਦੀ ਲੋੜ ਨਹੀਂ, ਪ੍ਰਮਾਣ ਨੂੰ ਪ੍ਰਤੱਖ ਦੇਣ ਦੀ ਲੋੜ ਨਹੀਂ ਹੈਗੀ, ਉਹ ਸਾਹਮਣੇ ਆ।
ਸੋ ਮੇਜਰ ਸਿੰਘ ਜੀ ਬਹੁਤ ਆਲਾ ਅਫਸਰ ਨੇ ਔਰ ਅ, ਪਹਿਲਾਂ ਵੀ ਨਸ਼ਿਆਂ ਦੇ ਵਿਰੁੱਧ ਕੰਮ ਕਰਦੇ ਰਹੇ ਨੇ। ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਪੁਲਿਸ ਇੱਥੇ ਹਾਜ਼ਰ ਹੈ ਤੇ ਕਿਵੇਂ ਪੰਜਾ ਚੱਲ ਰਿਹਾ। ਇਹ ਅੱਜ ਪੰਚਾਇਤੀ ਜ਼ਮ- ਜਿਹੜੀ ਜ਼ਮ- ਜ਼ਮੀਨ ਸੀਗੀ, ਨਸ਼ਾ ਤਸਕਰਾਂ ਵੱਲੋਂ ਆਪਣੇ ਕਬਜ਼ੇ ਵਿੱਚ ਕੀਤੀ ਗਈ, ਉਸ ਨੂੰ ਛੁਡਾਇਆ ਗਿਆ। ਬਹੁਤ ਵੱਡੀ ਕਾਮਯਾਬੀ ਸਰਕਾਰ ਕਹਿ ਰਹੀ ਹੈ ਕਿ ਸਾਡੀ ਕਾਮਯਾਬੀ ਹੈ। ਦਰਸ਼ਕ ਦੇ ਵਿੱਚ ਪੀਲਾ ਪੰਜਾ ਚੱਲਿਆ। ਜੋਤੀ ਬਾਈ ਨੂੰ ਫਿਰ ਸਰ- ਸਾਬਕਾ ਸਰਪੰਚ ਹੋ ਤੁਸੀਂ। ਜੋਤੀ ਬਾਈ, ਤੁਸੀਂ ਜ਼ਮਾਨਤਾਂ ਦੇ ਰਹੇ ਹੋ?
ਨਹੀਂ, ਮੈਂ ਤਾਂ ਪਿੰਡ ਦੇ ਤੁਹਾਨੂੰ ਦੱਸਿਆ ਵੀ ਸਾਡੇ ਪਿੰਡ ਦੇ ਵਿੱਚ ਜ਼ਮਾਨਤੀ ਖਤਮ ਹੋ ਗਏ, ਮਤਲਬ ਜਿਹੜੇ ਪਿੰਡ ਦੇ ਜ਼ਮਾਨਤੀ ਸੀ ਨਾ, ਉਹਨੇ ਪੈਂਤੀ ਪੈਂਤੀ ਚਾਲੀ
ਇਹ ਜ਼ਮਾਨਤਾਂ ਦਿੱਤੀ ਹੈ ਤੁਸੀਂ। ਇਹ ਲਾਈਵ ਚੱਲ ਰਿਹਾ, ਤੁਹਾਨੂੰ ਬਹੁਤ ਸਾਰੇ ਲੋਕ ਲਾਈਵ ਦੇਖ ਰਹੇ ਆ।
ਪੈਂਤੀ ਚਾਲੀ ਚਾਲੀ ਹਜ਼ਾਰ ਰੁਪਈਆ ਲੈ ਕੇ ਬਾਹਰੋਂ ਜ਼ਮਾਨਤੀ ਲੈਂਦੇ ਆ ਜੀ, ਜਿੱਦਾਂ ਨਵੇਂ ਸ਼ਹਿਰ ਤੋਂ ਹੋ ਗਏ ਜਾਂ ਹੋਰ ਪਿੰਡਾਂ ਤੋਂ ਹੋ ਗਏ। ਸਾਡੇ ਤਾਂ ਪਿੰਡ ਦੇ ਜ਼ਮਾਨਤਾਂ ਮਤਲਬ ਸਾਰਿਆਂ ਨੂੰ ਦੇਖ ਕੇ ਇੱਕ ਵਾਰੀ ਦੇ ਦਿੱਤੀ ਆ, ਉਸ ਤੋਂ ਬਾਅਦ ਖਤਮ ਹੋ ਗਿਆ ਕੰਮ।
ਅੱਜ ਕਾਰਵਾਈ ਨੂੰ ਕਿਵੇਂ ਦੇਖਦੇ ਹੋ?
ਬਹੁਤ ਵਧੀਆ ਕਾਰਵਾਈ ਆ ਇਹ। ਮੈਂ ਧੰਨਵਾਦ
ਕਿਤੇ ਏਦਾਂ ਤਾਂ ਨਹੀਂ ਵੀ ਤੁਸੀਂ ਸਰਪੰਚ ਨਹੀਂ ਹੈ ਤਾਂ ਕਹਿ ਰਹੇ ਹੋ?
ਤਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਹਾਂ ਡਿਪਟੀ ਸਪੀਕਰ ਜੈਕਿਸ਼ਨ ਸਿੰਘ ਰੌੜੀ ਜੀ ਦਾ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਡਾ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਮਾਨਯੋਗ ਸਾਡੇ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਸੰਦੀਪ ਮਲਕ ਜੀ ਔਰ ਸਾਡੇ ਮੇਜਰ ਸਿੰਘ ਐਸਪੀ ਸਾਹਿਬ, ਡੀਐਸਪੀ ਜਸਪ੍ਰੀਤ ਜੀ, ਐਸਐਚਓ ਸੇਖੋਂ ਜੀ। ਮੈਂ ਨਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਪੂਰੀ ਨੱਥ ਪਾਈ ਆ। ਕੋਈ ਦੋ ਚਾਰ ਅਨਸਰ ਹੈਗੇ ਆ ਜਿਹੜੇ ਨਹੀਂ ਹਟਦੇ, ਬੇਸ਼ਰਮ ਆ।
ਸੋ ਦੇਖ ਰਹੇ ਹੋ, ਸਰਪੰਚ, ਸਾਬਕਾ ਸਰਪੰਚ ਦਾ ਵੀ ਕਹਿਣਾ ਕਿ ਇੱਥੇ ਨੱਥ ਨਹੀਂ ਪਈ ਤਾਂ ਅਸੀਂ ਨੱਥ ਪਾਵਾਂਗੇ, ਕਿ ਲੋਕ ਜਿਹੜੇ ਨੇ ਅੱਕ ਚੁੱਕੇ ਨੇ ਇਸ ਚੀਜ਼ ਤੋਂ। ਆਲਾ ਅਫਸਰ ਖੜੇ ਨੇ, ਮੈਂ ਦਿਖਾ ਦਵਾਂ ਫਿਰ ਕਿ ਡੀਐਸਪੀ ਗੜਸ਼ੰਕਰ, ਐਸਐਸਪੀ ਦੀ ਜਿਹੜਾ ਐਸਐਸਪੀ ਹੁਸ਼ਿਆਰਪੁਰ ਇੱਥੇ ਹਾਜ਼ਰ ਨੇ ਔਰ ਸਾਡਾ ਚੈਨਲ ਜਿਹੜਾ ਲਾਈਵ ਤੁਹਾਨੂੰ ਇਹ ਚੀਜ਼ਾਂ ਦਿਖਾ ਰਿਹਾ। ਦੇਖ ਸਕਦੇ ਹੋ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਜਿਹੜੀ ਇੱਥੇ ਹਾਜ਼ਰ ਆ। ਅੱਗੇ ਆਓ ਜੀ, ਗੁਰਮੁਖ ਸਿੰਘ ਬੇਨਤੀ ਕਹੂੰਗਾ ਅੱ- ਅੱਗੇ ਆਓ। ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਅਹ, ਪੁਲਿਸ ਫੋਰਸ ਇੱਥੇ ਹਾਜ਼ਰ ਆ ਤੇ ਤੁਹਾਨੂੰ ਪਿੱਛੇ ਦੀ ਤਸ- ਤਸਵੀਰਾਂ ਜਿਹੜੀ ਦਿਖਾਵਾਂਗੇ। ਆਹ ਦੇਖ ਸਕਦੇ ਹੋ ਕਿ ਲੋਕ ਕਾਰਵਾਈ ਨੂੰ ਦੇਖੋ, ਲੋਕ ਕਿਵੇਂ ਦੇਖ ਰਹੇ ਨੇ। ਵੱਡੀ ਗਿਣਤੀ ਵਿੱਚ ਐਂਟੀ ਫੋਰਸ ਪੁਲਿਸ ਇੱਥੇ ਹਾਜ਼ਰ ਹੈ। ਗਰਮੀ ਬਹੁਤ ਹੈ ਪਰ ਐਂਟੀ ਫੋਰਸ ਤੇ ਹਾਜ਼ਰ ਆ। ਨਸ਼ੇ ਦੇ ਤਸਕਰਾਂ ਦੇ ਘਰ ਢਾਏ ਜਾ ਰਹੇ ਨੇ, ਜਿਹੜੇ ਉਹਨਾਂ ਨੇ ਨਸ਼ਿਆਂ ਦੇ ਵਿੱਚ ਪੈਸੇ ਕਮਾ ਕੇ ਘਰ ਬਣਾਏ ਸੀ, ਪ੍ਰਾਪਰਟੀ ਬਣਾਈ ਸੀ ਔਰ ਖਾਸ ਤੌਰ ਤੇ ਜਿਹੜਾ ਜਿਹੜਾ ਪੰਚਾਇਤੀ ਜ਼ਮੀਨ ਦੱਬੀ ਸੀ, ਉਸ ਦੇ ਚੱਲਦਿਆਂ ਇਹ ਤਸਵੀਰਾਂ ਤੁਹਾਨੂੰ ਨਜ਼ਰ ਆ ਰਹੀਆਂ ਨੇ। ਬਹੁਤ ਸਾਰੇ ਆਲਾ ਅਫਸਰ ਇੱਥੇ, ਗਰਮੀ ਬਹੁਤ ਜ਼ਿਆਦਾ, ਨਿਊਜ਼ ਲਾਉਣ ਲੱਗੇ ਵੀ। ਬਾਈ ਜੀ, ਪਾਣੀ ਦੇ ਦਿਓ। ਸੋ ਦੇਖ ਸਕਦੇ ਹੋ ਕਿ ਗਰਮੀ ਕਿੰਨੀ ਜ਼ਿਆਦਾ ਹੈਗੀ ਆ। ਮੈਂ ਗੁਰਮੁਖ ਸਿੰਘ ਬੇਨਤੀ ਕਰਾਂਗਾ, ਅੱਗੇ ਆਓ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਸੀਂ ਕਿਸੇ ਕਿਵੇਂ।
ਲਾਈਵ ਚੱਲ ਰਿਹਾ ਸਰ। ਸੋ ਦੇਖ ਸਕਦੇ ਹੋ, ਵੱਡੀ ਗਿਣਤੀ ਬੀਡੀਪੀਓ ਮੈਡਮ ਨੂੰ ਇਹ ਰਿਗਾਰਡ ਜਾਂਦਾ ਹੈਗਾ। ਮੈਡਮ, ਬਹੁਤ ਚਿਰ ਇਹ ਤੁਹਾਨੂੰ ਸ਼ਿਕਾਇਤਾਂ ਜਾਂਦੀਆਂ ਰਹੀਆਂ, ਅੱਜ ਕਿਵੇਂ ਦੇਖਦੇ ਇਸ ਕਾਰਵਾਈ ਨੂੰ?
ਵਧੀਆ ਹੈ, ਆਪਾਂ ਪੰਚਾਇਤ ਨੂੰ ਜਿਹੜਾ ਨਜਾਇਜ਼ ਕਬਜ਼ਾ ਤੇਰਾਂ ਮਰਲੇ ਦਾ ਛੁਡਾ ਕੇ ਅੱਜ ਉਹਨਾਂ ਦੇ ਸਪੁਰਦ ਕਰ ਰਹੇ ਹਾਂ। ਬਹੁਤ ਵਧੀਆ ਗੱਲ ਹੈ ਜੀ। ਪੰਜਾਬ ਪੰਜਾਬ ਸਰਕਾਰ ਦੀ ਇਹ ਬਹੁਤ ਵੱਡੀ ਜਿਹੜੀ ਹੈਗੀ ਹੈ ਇਹ ਤਨਦੇਹੀ ਨਾਲ ਜਿਹੜਾ ਉਹਨਾਂ ਨੇ ਸਾਨੂੰ ਕਿਹਾ ਸੀਗਾ ਕਿ ਇਹ ਨਜਾਇਜ਼ ਕਬਜ਼ਾ ਅਸੀਂ ਦੂਰ ਕਰਾਉਣਾ ਹੀ ਕਰਾਉਣਾ ਤੇ ਪੰਚਾਇਤ ਨੂੰ ਸਪੁਰਦ ਕਰਨਾ।
ਸਰਕਾਰ ਦੇ ਇਸ ਕੰਮ ਨੂੰ
ਇਸ ਲਈ ਉਹਨਾਂ ਦਾ ਪੰਜਾਬ ਪੰਜਾਬ ਸਰਕਾਰ ਦਾ ਬਹੁਤ ਵੱਡਾ ਸਹਿਯੋਗ ਹੈ।
ਤੁਹਾਨੂੰ ਕੋਈ ਦਿੱਕਤ ਪੇਸ਼ ਆ ਰਹੀ ਸੀ ਇਸ ਚੀਜ਼ ਤੇ? ਤੁਹਾਨੂੰ ਕੋਈ ਦਿੱਕਤ ਪੇਸ਼ ਆ ਰਹੀ ਸੀ ਇਸ ਚੀਜ਼ ਤੇ?
ਨਹੀਂ ਨਹੀਂ।
ਸੋ ਦੇਖ ਸਕਦੇ ਜੀ, ਬੀਡੀਪੀਓ ਮੈਡਮ ਵੀ ਪ੍ਰਸ਼ਾਸਨ ਤੋਂ ਖੁਸ਼ ਨੇ ਔਰ ਕਾਰਵਾਈ ਪੁਲਿਸ ਦੀ ਗੱਲ ਕਰੀਏ, ਦੇਖ ਸਕਦੇ ਹੋ ਵੱਡੀ ਗਿਣਤੀ 'ਚ ਲੋਕ ਇੱਥੇ ਹਾਜ਼ਰ ਨੇ ਔਰ ਮੈਂ ਕੈਮਰਾ ਪਰਸਨ ਗੁਰਮੀਤ ਨੂੰ ਬੇਨਤੀ ਕਰੂੰਗਾ ਕਿ ਦਿਖਾਓ ਕਿ ਕਿਵੇਂ ਜਿਹੜੇ ਲੋਕ ਨੇ, ਦੇਖ ਸਕਦੇ ਆ ਕਿ ਆਹ ਹਾਲ ਹੁੰਦਾਗਾ, ਆਹ ਹਾਲ ਹੁੰਦਾ ਜਦੋਂ ਕਿਸੇ ਨੂੰ ਨਸ਼ੇ ਵੇਚਦੇ ਹੋ, ਕਿਸੇ ਦਾ ਪੁੱਤ ਨਸ਼ੇ ਤੇ ਲਾਉਂਦੇ ਹੋ ਤਾਂ ਆਹ ਹਾਲ ਹੁੰਦਾ। ਦੇਖ ਸਕਦੇ ਹੋ, ਦੇਖ ਸਕਦੇ ਹੋ ਆਹ ਹਾਲ ਹੁੰਦਾ। ਮੈਂ ਕੈਮਰਾ ਪਰਸਨ ਬੇਨਤੀ ਕਰੂੰਗਾ ਅੱਗੇ ਆਓ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਕਿ ਆਹ ਹਾਲ ਹੁੰਦਾ ਜਦੋਂ ਕਿਸੇ ਦੇ ਪੁੱਤ ਨੂੰ, ਕਿਸੇ ਦੇ ਬੱਚੇ ਨੂੰ ਕਿਸੇ ਨਸ਼ੇ ਤੇ ਲਾਣਾ ਤਾਂ ਆਹ ਹਾਲ ਹੁੰਦਾ। ਹੁਣ ਸੋਚ ਸਕਦੇ ਹੋ ਕਿ ਪੰਜਾਬ ਸਰਕਾਰ ਦਾ ਜਿਹੜਾ ਇਹ ਉਪਰਾਲਾ ਤੁਸੀਂ ਕਿਵੇਂ ਮੰਨਦੇ ਹੋ, ਤੁਸੀਂ ਕਿਵੇਂ ਨਹੀਂ ਮੰਨਦੇ ਹੋ, ਇਹ ਤੁਹਾਡੀ ਸਹਿਮਤੀ ਤੇ ਹੈ ਕਿਉਂਕਿ ਤੁਸੀਂ ਲੋਕ ਹੋ, ਤੁਸੀਂ ਪਬਲਿਕ ਹੋ। ਮੇਰਾ ਕੈਮਰਾਮੈਨ ਮੈਨੂੰ ਮਨਾ ਕਰ ਰਿਹਾ ਕਿ ਪਿੱਛੇ ਹੋ ਜਾਓ, ਪਰ ਮੈਂ ਪਿੱਛੇ ਨਹੀਂ ਹਟਾਂਗਾ। ਦੇਖ ਸਕਦੇ ਹੋ, ਦੇਖ ਸਕਦੇ ਹੋ ਵੱਡੀ ਗਿਣਤੀ ਵਿੱਚ ਪੁਲਿਸ ਇੱਥੇ ਹਾਜ਼ਰ ਹੈ। ਦੇਖ ਸਕਦੇ ਹੋ ਵੱਡੀ ਗਿਣਤੀ ਵਿੱਚ ਪੁਲਿਸ ਇੱਥੇ ਹਾਜ਼ਰ ਹੈ। ਦੇਖ ਸਕ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਮੇਰਾ ਕੈਮਰਾਮੈਨ ਮੈਨੂੰ ਕਹਿ ਰਿਹਾ ਕਿ ਤੁਸੀਂ ਵਾਪਸ ਆ ਜਾਓ, ਮੈਂ ਵਾਪਸ ਆ ਗਿਆ। ਤੇ ਇਹ ਲਾਈਵ ਤਸਵੀਰਾਂ ਦੇਖ ਸਕਦੇ ਹੋ, ਪੁਲਿਸ ਪ੍ਰਸ਼ਾਸਨ ਇੱਥੇ ਆ। ਆਹ ਦੇਖੋ ਲੱਡੂ ਵੰਡੇ ਜਾ ਰਹੇ ਨੇ। ਭੈਣ ਜੀ, ਲੱਡੂ ਕਾਹਦੇ ਵੰਡ ਰਹੇ ਹੋ?
ਸਾਹਿਬ ਜੀ, ਇਹੀ ਆ, ਯੁੱਧ ਨਸ਼ਿਆਂ ਵਿਰੁੱਧ ਸੀਐਮ ਸਾਹਿਬ ਨੇ, ਜੈ ਕਿਸ਼ਨ ਰੋੜੀ ਜੀ ਨੇ ਬਹੁਤ ਵਧੀਆ ਉਪਰਾਲਾ ਕੀਤਾ, ਨਸ਼ਿਆਂ ਨੂੰ ਠੱਲ ਪਾਈ। ਇਹਨਾਂ ਵਾਸਤੇ ਹੀ ਅਸੀਂ ਕਹਿੰਦੇ ਬਹੁਤ।
ਘੱਟ ਹੈਗੇ ਇੱਥੇ ਲੱਡੂ ਵੰਡ ਰਹੇ ਹੋ।
ਹਾਂਜੀ।
ਦੇਖ ਸਕਦੇ ਹੋ ਇੱਕ ਪਾਸੇ ਲੋਕ ਜਿਹੜੇ ਨੇ ਖੁਸ਼ ਨੇ ਤੇ ਲੱਡੂ ਵੰਡ ਰਹੇ ਨੇ। ਸੋ ਬਹੁਤ ਵੱਡੀ ਕਾਮਯਾਬੀ ਉਸ ਨੂੰ ਜਿਹੜੀ ਆ ਅੱਜ ਮਿਲੀ ਆ। ਸਾਡਾ ਅੱਜ ਦਾ ਲਾਈਵ ਤੁਹਾਨੂੰ ਕਿਹੋ ਜਿਹਾ ਲੱਗਿਆ, ਇਸ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅੱਜ ਦੀ ਰਿਪੋਰਟਿੰਗ ਕਿਹੋ ਜਿਹੀ ਲੱਗੀ?
ਧੁੱਪ ਬਹੁਤ ਆ, ਕਮਲੇ ਹੋਏ ਪਏ ਆ, ਕੋਈ ਸ਼ੱਕ ਨਹੀਂ, ਪਰ ਇਹ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਕਿਤੇ ਨਾ ਕਿਤੇ ਨਸ਼ਿਆਂ ਨੂੰ ਠੱਲ ਪੈਣਾ ਬਹੁਤ ਜ਼ਰੂਰੀ ਆ। ਨਸ਼ਾ ਯੁੱਧ ਵਿਰੁੱਧ ਜਿਹੜਾ ਉਹ ਪੰਜਾਬ ਸਰਕਾਰ ਦਾ ਤੁਹਾਨੂੰ ਇਹ ਅਹਿਲ ਕਦਮ ਕਿੱਦਾਂ ਲੱਗਿਆ, ਇਸ ਚੀਜ਼ ਨੂੰ ਸ਼ੇਅਰ ਕਰਕੇ ਸਾਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ। Punjabi World Wide ਟੀਵੀ ਤੋਂ ਪ੍ਰਦੀਪ ਬੈਂਸ, ਕੈਮਰਾ ਪਰਸਨ ਗੁਰਪਾਲ ਸਿੰਘ ਦੇ ਨਾਲ ਤੇ ਗੁਰਮੁਖ ਸਿੰਘ ਦੇ ਨਾਲ। ਓਹੋ ਦੀਦੀ, ਮੈਂ ਤਾਂ ਪਜ਼ਲ ਹੋ ਗਿਆ, ਮੈਂ ਤਾਂ ਪਜ਼ਲ ਹੋ ਗਿਆ ਯਾਰ।